ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਕਾਂਸ਼ੀ ਨਗਰ ਨਜ਼ਦੀਕ ਜਲੰਧਰ ਤੋਂ ਫਗਵਾੜਾ ਸਾਈਡ ਵੱਲ ਆ ਰਹੀ ਇੱਕ ਅਲਟੋ ਕਾਰ ਬੇਕਾਬੂ ਹੋ ਕੇ ਪਲਟ ਗਈ। ਹਾਦਸੇ ਦਾ ਪਤਾ ਲੱਗਦੇ ਹੀ ਆਲੇ ਦੁਆਲੇ ਦੇ ਲੋਕ ਮੌਕੇ ਤੇ ਇਕੱਠੇ ਹੋ ਗਏ। ਇਸ ਮੌਕੇ ਗੱਲਬਾਤ ਕਰਦੇ ਇਕੱਠੇ ਹੋਏ ਲੋਕਾਂ ਨੇ ਦੱਸਿਆ ਕਿ ਅਲਟੋ ਕਾਰ ਵਿੱਚ ਇੱਕ ਹੀ ਪਰਿਵਾਰ ਦੇ ਚਾਰ ਮੈਂਬਰ ਮੌਜੂਦ ਸਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ।
ਮੇਰਾ ਭਾਜੀ ਤਰਨਜੀਤ ਸਿੰਘ ਆ।
ਹਾਂਜੀ, ਇਹ ਜਿਹੜਾ ਐਕਸੀਡੈਂਟ ਦਾ ਹਾਦਸਾ, ਕੀ ਮਾਮਲਾ ਕੀ ਹੈ ਇਹ?
ਕੁਛ ਨਹੀਂ, ਗੱਡੀ ਇੱਧਰੋਂ ਆਉਂਦੀ ਪਈ ਸੀਗੀ ਤੇ ਇੱਥੇ ਪੁੱਠੀ ਹੋ ਗਈ, ਦੇਖੀ ਆ ਮੈਂ ਤਾਂ।
ਹਾਂਜੀ। ਹਾਂਜੀ।
ਤੇ ਫਿਰ ਪਿੱਛੋਂ ਬੰਦੇ ਕੱਢੇ ਆ।
ਕਿੰਨੇ ਵਿਅਕਤੀ ਸੀਗੇ ਕਾਰ 'ਚ?
ਚਾਰ ਜਾਣੇ ਸੀ, ਫੈਮਿਲੀ ਸੀਗੀ ਸਰ।
ਹਾਂਜੀ, ਫੈਮਿਲੀ ਸੀ।
ਹਾਂਜੀ।
ਕਿੱਥੋਂ ਕਿੱਥੇ ਆ ਰਹੀ ਸੀ, ਕੁਝ ਪਤਾ?
ਨਹੀਂ, ਇੰਨਾ ਨਹੀਂ ਕੁਛ ਵੀ ਪਤਾ।
ਅਤੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ?
ਕੰਡੀਸ਼ਨ ਠੀਕ ਆ, ਮਾਮੂਲੀ ਸੱਟਾਂ ਜਿਹੀਆਂ ਲੱਗੀਆਂ ਉਹਨਾਂ ਦੇ।
ਹੂੰ ਗੱਡੀ ਪਲਟੀ ਖਾ ਗਈ ਸੀਗੀ?
ਹਾਂਜੀ, ਪਲਟੀ ਖਾ ਗਈ।
ਅਤੇ ਕਾਰ ਕਿਹੜੀ ਹੈ ਜੀ ਇਹ?
ਇਹ ਅਲਟੋ ਕਾਰ ਆ ਬਾਈ।
ਅਲਟੋ ਕਾਰ ਆ। ਅਤੇ ਵਿਅਕਤੀ ਸਾਰੇ ਠੀਕ ਠਾਕ ਆ?
ਵਿਅਕਤੀ ਠੀਕ ਆ ਸਾਰੇ।
ਅਤੇ ਤੁਸੀਂ ਕਿੱਦਾਂ ਦੇਖਿਆ ਇਹ, ਮਤਲਬ ਤੁਹਾਨੂੰ ਕਿੱਦਾਂ ਪਤਾ ਚੱਲਿਆ?
ਇਹਦਾ ਬਾਅਦ ਜਦੋਂ ਖੜਾਕਾ ਹੋਇਆ, ਮੈਂ ਅੰਦਰ ਸੀਗਾ ਤੇ ਅੰਦਰੋਂ ਇੱਕਦਮ ਬਾਹਰ ਆਏ, ਜਦੋਂ ਆ ਕੇ ਦੇਖਿਆ ਗੱਡੀ ਪੁੱਠੀ ਹੋਈ ਓ ਆ ਤੇ ਫਿਰ ਪਿੱਛੋਂ ਜਿਹੜੀ ਤਾਕੀ ਖੋਲ੍ਹਦੀ ਸੀ ਉਹ ਖੋਲ੍ਹ ਕੇ ਵੀ ਬੰਦੇ ਜਿਹੜੇ ਨਿਕਲਦੇ ਸੀ ਸੌਖੇ ਕੱਢੇ। ਫਿਰ ਕਾਫੀ ਜਾਣੇ ਇਕੱਠੇ ਹੋ ਗਏ, ਉਹਨਾਂ ਨੇ ਸਿੱਧੀ ਕੀਤੀ ਗੱਡੀ। ਮੂਹਰਲੇ ਜਿਹੜੇ ਸੀਗੇ ਡਰਾਈਵਰ, ਉਹਨਾਂ ਨੂੰ ਵਿੱਚੋਂ ਕੱਢਿਆ।
ਮੈਂ ਸਬ ਅਫਸਰ ਸੁਰੇਸ਼ ਕੁਮਾਰ। ਇੱਧਰ ਸਾਨੂੰ ਦਸ ਵਜੇ ਇਤਲਾਹ ਮਿਲੀ ਸੀ ਵੀ ਕਾਂਸ਼ੀ ਨਗਰ ਨਾ ਇੱਕ ਕਾਰ ਪਲਟ ਗਈ ਹੈਗੀ ਆ। ਅਸੀਂ ਮੌਕੇ ਤੇ ਫਾਇਰ ਟੈਂਡਰ ਲੈ ਕੇ ਪਹੁੰਚੇ ਹਾਂ ਤੇ ਉਹਨਾਂ ਨੂੰ ਕਾਰ ਨੂੰ ਵਿੱਚੋਂ ਜਿਹੜੇ ਜ਼ਖਮੀ ਫਸੇ ਸੀ, ਉਹਨਾਂ ਨੂੰ ਕੱਢ ਲਿਆ ਗਿਆ।
ਕਿੰਨੇ ਵਿਅ ਕਿੰਨੇ ਲੋਕ ਸੀਗੇ ਸਰ?
ਚਾਰ ਵਿਅਕਤੀ ਫਸੇ ਸੀਗੇ ਜੀ, ਇੱਕ ਕ- ਕੱਢ ਲੈ ਕੇ ਜਾਂਦੇ।
ਹਾਂਜੀ। ਗੱਡੀ ਪਲਟ ਗਈ ਸੀ ਸਰ?
ਗੱਡੀ ਪਲਟ ਗਈ ਸੀ।
ਅਤੇ ਕਿੱਥੋਂ ਕਿੱਥੇ ਆ ਰਹੀ ਸੀ, ਕੁਛ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਿਆ ਜੀ।
ਅਤੇ ਕਿੰਨੇ ਵਿਅਕਤੀ ਸੀਗੇ ਵਿੱਚ ਜੀ?
ਚਾਰ।
ਅਤੇ ਕੰਡੀਸ਼ਨ ਕਿੱਦਾਂ, ਠੀਕ ਆ?
ਠੀਕ ਹੈ ਪੋਜੀਸ਼ਨ ਉਹਨਾਂ ਦੀ।
ਇਸ ਦੌਰਾਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਏਐਸਆਈ ਬਲਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕਾਂਸ਼ੀ ਨਗਰ ਵਿਖੇ ਜਲੰਧਰ ਤੋਂ ਫਗਵਾੜਾ ਵੱਲ ਆ ਰਹੀ ਅਲਟੋ ਕਾਰ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਾਅਦ ਪਲਟ ਗਈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਹਾਦਸਾ ਕਿਸ ਤਰ੍ਹਾਂ ਵਾਪਰਿਆ, ਫਿਲਹਾਲ ਇਸ ਬਾਰੇ ਪਤਾ ਨਹੀਂ ਲੱਗ ਸਕਿਆ। ਪੁਲਿਸ ਅਧਿਕਾਰੀ ਮੁਤਾਬਕ ਹਾਦਸੇ ਵਿੱਚ ਕਾਰ ਸਵਾਰ ਚਾਰ ਵਿਅਕਤੀਆਂ ਦੇ ਮਾਮੂਲੀ ਸੱਟਾਂ ਵੱਜੀਆਂ ਨੇ ਤੇ ਉਹਨਾਂ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਹੈ।
ਮੇਰਾ ਨਾਮ ਹੈ ਏਐਸਆਈ ਬਲਜਿੰਦਰ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਇੱਥੇ ਸੜਕ 'ਤੇ ਆਏ ਆ, ਹਾਈਵੇ 'ਤੇ?
ਮਾਮਲਾ ਇਸ ਤਰ੍ਹਾਂ ਹੋਇਆ ਕਿ ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ ਤਕਰੀਬਨ ਬਾਰਾਂ ਵੱਜ ਕੇ ਵੀਹ ਮਿੰਟ ਤੋਂ, ਤੇ ਪੰਜ ਕੁ ਮਿੰਟ ਤੱਕ ਅਸੀਂ ਤੇ ਪਹੁੰਚ ਗਏ ਹਾਂ। ਉਹਨਾਂ ਨੇ ਵੇਖਿਆ ਤੇ ਜਿਹੜੇ ਜ਼ਖਮੀ ਸੀ ਉਹ ਉਹਨਾਂ ਨੂੰ ਪਹਿਲਾਂ ਹੀ ਕੋਈ ਜਾ ਚੁੱਕੇ ਸੀ ਸਾਡੇ ਤੋਂ ਆਉਣ ਤੋਂ ਪਹਿਲਾਂ, ਤੇ ਆ ਕੇ ਇਹਨਾਂ ਨੂੰ ਪੁੱਛਿਆ ਇੱਥੋਂ ਦਾ ਕੀ ਸਿਸਟਮ, ਕੀ ਹਿਸਾਬ ਦਾ ਹੋਇਆ, ਉਹਦੇ ਬਾਰੇ ਵੈਰੀਫਾਈ ਕਰਨ ਰਹੇ ਆ, ਕਲੀਅਰ ਕਰਨ ਰਹੇ ਆ, ਫਿਰ ਬਾਅਦ 'ਚ ਮੌਕੇ 'ਤੇ ਮਿਲਦਾ ਜੋ ਉਹਨੂੰ ਤੁਹਾਨੂੰ ਦੱਸ ਦਿੰਦੇ।
ਕੋਈ ਪਤਾ ਚੱਲਾ ਜੀ ਕਿੱਥੋਂ ਕਿੱਥੇ ਆ ਰਹੇ ਸੀ, ਵਿਅਕਤੀ ਕਿੰਨੇ ਸੀਗੇ ਇਹਦੇ 'ਚ?
ਇਹ ਜਲੰਧਰ ਵੱਲੋਂ ਆਉਂਦੇ ਫਗਵਾੜੇ ਵੱਲ ਨੂੰ ਜਾ ਰਹੇ ਸੀ, ਬਸ ਇੰਨੇ ਪਤਾ ਲੱਗਾ, ਬਾਕੀ ਜੇ ਪੁੱਛਾਂਗੇ ਪਤਾ ਲੱਗੇਗਾ ਬਾਕੀ ਬਾਅਦ ਚ।
ਅਤੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ, ਕੁਛ ਪਤਾ ਚੱਲਾ?
ਕੰਡੀਸ਼ਨ ਕਿਤੇ ਦੱਸਣ ਵਾਲਿਆਂ ਨੇ ਦੱਸਿਆ ਕਿ ਬਿਲਕੁਲ ਠੀਕ ਠਾਕ ਨੇ, ਬਿਲਕੁਲ ਵਧੀਆ ਨੇ, ਕੋਈ ਇੰਨਾ ਨਹੀਂ, ਮਾੜੀ ਮਾਮੂਲੀ ਸੱਟਾਂ ਲੱਗੀਆਂ ਨੇ, ਤੇ ਉਹਨਾਂ ਨੂੰ ਉਹਨਾਂ ਨੇ ਆਪ ਹੀ ਮਤਲਬ ਲੈ ਗਏ ਹੋਸਪਿਟਲ ਆਪਣੀ ਆਟੋ ਵਗੈਰਾ 'ਚ। ਤੇ।